ਲੁਧਿਆਣਾ ਪਹੁੰਚੇ ਸੁਖਵੀਰ ਸਿੰਘ ਬਾਦਲ ਸਾਬਕਾ ਕੈਬਨਿਟ ਮੰਤਰੀ ਜਗਦੀਸ਼ ਗਰਚਾ ਨੂੰ ਪਾਰਟੀ ਚ ਕਰਵਾਇਆ ਮੋੜ ਸ਼ਾਮਿਲ ਵਿਰੋਧੀ ਪਾਰਟੀਆਂ ਤੇ ਜੰਮ ਕੇ ਸਾਧਿਆ ਨਿਸ਼ਾਨਾ ਸਾਡੇ ਘਰ ਆਉਣ ਤੇ ਬਹੁਤ ਜੀ ਆਇਆਂ ਕਹਿਣਾ ਔਰ ਅਜੇ ਨਹੀਂ ਖੁਸ਼ੀ ਆ ਕਿ ਅਸੀਂ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਆ ਅੱਤੇ ਇਹਦੀ ਸਾਨੂੰ ਨਾ ਭੁੱਖਾ ਨਾ ਕੋਈ ਡਿਮਾਂਡ ਆ ਔਰ ਜਿਸ ਤਰ੍ਹਾਂ ਇਹਨਾਂ ਨੇ ਹੁਣ ਅਕਾਲੀ ਦਲ ਚ ਦਰਜਾ ਬਦਰਜਾ ਵਰਕਰਾਂ ਦਾ ਮਾਣ ਸਨਮਾਨ ਤੇ ਪੰਥਕ ਮੁੱਦਿਆਂ ਦੀ ਅਗਵਾਈ ਕਰਨੀ ਸ਼ੁਰੂ ਕੀਤੀ ਆ ਤਾਂ ਮੈਨੂੰ ਇਹ ਕਹਿਣ ਚ ਗੁਰੇਜ਼ ਨਹੀਂ ਕਿ ਉਹ ਦੂਰ ਨਹੀਂ ਹੈ ਜਦੋਂ ਪੰਜਾਬ ਤੇ ਪੰਥ ਦੀ ਅਗਵਾਈ ਕਰਨ ਲਈ ਲੋਕ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਉਣਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮੈਂ ਬਹੁਤਾ ਸਮਾਨ ਨਹੀਂ ਲੈਣਾ ਅੱਜ ਸਰਦਾਰ ਸੁਖਵੀਰ ਸਿੰਘ ਬਾਦਲ ਸਾਡੇ ਗ੍ਰਹਿ ਵਿਖੇ ਆਏ ਨੇ ਔਰ ਇਹ ਸਾਡੀ ਪੰਜ ਦੀ ਪਰਿਵਾਰਾਂ ਦੀ ਜਿਹੜੀ ਸਾਝ ਆ ਉਹ ਇੱਕ ਨਵੇਂ ਅਗਾਸ ਤੇ ਆ ਇਸ ਲਈ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਸੰਬੋਧਨ ਕਰਨਗੇ ਵਾਇਬ ਜੀ ਕਾ ਖਾਲਸਾ ਵਾਇਬ ਜੀ ਦੀ ਜਨਤ ਅੱਜ ਬਾਦਲ ਪਰਿਵਾਰ ਵਾਸਤੇ ਖਾਸ ਕਰਕੇ ਤਿਸ਼ਰੋਗਨੀ ਕਾਦੀ ਦਲ ਵਾਸਤੇ ਸਾਨੂੰ ਬੜਾ ਸਾਡੇ ਵਾਸਤੇ ਖੁਸ਼ੀ ਹੈ ਕਿ ਵੱਡੇ ਬਾਦਲ ਸਾਹਿਬ ਦੇ ਪੂਰੀ ਜ਼ਿੰਦਗੀ ਦੇ ਸਾਥੀ ਬਲੈਕ ਕੁੱਲੇ ਕਰੋ ਜੀ ਸਾਰ ਗਰਦੀਸ਼ੇ ਘਰਚਾ ਜੀ ਤੇ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਸਾਥੀ ਸਾਰੇ ਵਾਪਸ ਸ਼੍ਰੋਮ ਨੇ ਕਾਲੀਦਰ ਥੱਲੇ ਵਾਪਸ ਕਰਾਏ ਹੈ ਮੈਂ ਦਿਲ ਦੀ ਗਰਾਈਆਂ ਤੋਂ ਉਹਨਾਂ ਦਾ ਤਨਮੋਦ ਕਰਨਾ ਚਾਹੁੰਦਾ ਵੱਡੇ ਬਾਦਲ ਸਾਹਿਬ ਨਾਲ ਇੰਨਾ ਦਾ ਉਹ ਸਾਥ ਸੀ ਉਹ ਸਮੇਂ ਦਾ ਸਾਥ ਸੀ ਜਦੋਂ ਸਵੇਰੇ ਘਰੋਂ ਨਿਕਲਦੇ ਸੀ ਉਦੋਂ ਡਰ ਲੱਗਦਾ ਸੀ ਕਿ ਰਾਤ ਨੂੰ ਆਪ ਸਾਵਾਂਗੇ ਕਿ ਨਹੀਂ ਆਪ ਵੱਡੇ ਬਾਜਲ ਸਾਹਿਬ ਤੇ ਗੱਡੀ ਵਿੱਚ ਆਪ ਬੈਠ ਕੇ ਲੈਫਟ ਰਾਈਟ ਰਹਿ ਕੇ ਆਪਣੀ ਜਾਨ ਸਹੇਲੀ ਤੇ ਰੱਖ ਕੇ ਛਾਤੀ ਤਾਨ ਕੇ ਬਹਿਣ ਵਾਲੇ ਉਹ ਪਰਿਵਾਰਾਂ ਚੋਂ ਸੀ ਕੋਈ ਕਾਰਨ ਆਪਣੇ ਜgroup ਅਲੱਗ ਹੋਏ। ਅੱਜ ਮੈਂ ਦਿਨੋਂ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਸਾਰਾ ਪਰਿਵਾਰ ਇਕੱਠਾ ਹੋ ਗਿਆ। ਮੇਰੀ ਕੋਸ਼ਿਸ਼ ਰਹੀ ਹੈ ਪਿਛਲੇ ਕਈ ਦਿਨਾਂ ਤੋਂ ਤੇ ਮੈਂ ਸਾਰਿਆਂ ਨੂੰ ਵੀ ਵੀ ਕੀਤੀ ਹੈ ਕਿ ਅੱਜ ਸਾਰੇ ਪੰਜਾਬੀਆਂ ਨੂੰ ਪਾਰਟੀ ਦੇ ਪੁਰਾਣੇ ਸਾਥੀਆਂ ਨੂੰ ਇੱਕ ਝੰਡੇ ਥੱਲੇ ਆਉਣ ਦੀ ਲੋੜ ਹੈ। ਕਿਉਂਕਿ ਜੈ ਜੀਆਂ ਦਿੱਲੀ ਦੀਆਂ ਪਾਰਟੀਆਂ ਨੇ ਪੰਜਾਬ ਦੀ ਤਬਾਈ ਕਰਾਂ ਕੀਤੀ ਹੈ। ਦਿੱਲੀ ਦੀਆਂ ਜਿਹੜੇ ਨੈਸ਼ਨਲ ਪਾਰਟੀਆਂ ਐ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ ਐ ਕਮਜ਼ਾ ਕਰਨ ਵਾਸਤੇ ਆਉਂਦੀਆਂ ਐ ਲੁੱਟਣ ਵਾਸਤੇ ਆਉਂਦੀਆਂ ਐ ਸੇਵਾ ਕਰਨ ਵਾਸਤੇ ਨਹੀਂ ਦਿਲ ਜਿੱਤਣ ਵਾਸਤੇ ਨਹੀਂ ਉਹਨਾਂ ਵਾਸਤੇ ਜਿਵੇਂ ਅੰਗਰੇਜ਼ਾਂ ਦੀ ਈਸਟ ਇੰਡੀਆ ਕੰਪਨੀ ਦੇਸ਼ ਵਿੱਚ ਆਈ ਸੀ ਕੋਈ ਦੇਸ਼ ਨੂੰ ਤਰੱਕੀ ਕਰਾਉਣ ਵਾਸਤੇ ਨਹੀਂ ਦੇਸ਼ ਤੋਂ ਲੁੱਟਣ ਵਾਸਤੇ ਆਈ ਸੀ ਦੇਸ਼ ਦਾ ਖਜ਼ਾਨਾ ਖਤਮ ਕਰਨ ਵਾਸਤੇ ਆਈ ਸੀ ਕੋਈ ਰੋਲ ਆ ਸਾਰੀਆਂ ਨੈਸ਼ਨਲ ਪਾਰਟੀਆਂ ਦੇ ਅਕਾਲੀ ਦਲ ਜੋ ਕੱਲੀ ਆਪਣੀ ਪੰਜਾਬ ਦੀ ਕੌਮ ਦੀ ਪੰਥ ਦੀ ਪੰਜਾਬੀਆਂ ਦੀ ਨਮਾਇਤਾ ਜੱਥੇਬੰਦੀ ਹੈ ਉਹਦੀ ਤੇ ਨੈਸ਼ਨਲ ਪਾਰਟੀਆਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ ਅਸੀਂ ਤੁਹਾਡੇ ਆਂ ਤੁਹਾਡੇ ਦੁੱਖ ਸੁੱਖ ਦੇ ਸਾਥੀ ਆਂ ਤੁਹਾਡੇ ਵਿੱਚੋਂ ਹੀ ਅਸੀਂ ਨਿਕਲੇ ਆਂ ਤੇ ਫੈਸਲੇ ਪੰਜਾਬ ਦੇ ਜੋ ਹੱਕ ਵੀ ਕਰਨਾ ਹੈ ਜਿਹੜੀਆਂ ਦੂਜੀਆਂ ਪਾਰਟੀਆਂ ਆ ਉਹ ਫੈਸਲੇ ਕਰਦੀਆਂ ਜੋ ਉਹਨਾਂ ਦੇ ਹੁਕਮਰਾਨ ਕਹਿੰਦੇ ਆ ਅਸਕਰਕੇ ਜੋ ਹਾਲਾਤ ਪੰਜਾਬ ਦੇ ਅੱਜ ਹੈ ਅੱਜ ਗੈਂਗਸਟਰ ਪੰਜਾਬ ਚ ਦਾ ਅੰਧ ਕਰ ਰਿਹਾ ਲੁੱਟ ਕੋਈ ਕੋਈ ਹੱਟਕੈਤੀਆਂ ਮੈਨ ਲੱਗਦਾ ਕਿ ਅੱਤੇ ਲੁਹਾਣੇ ਨੇ ਫਰੋਤੀਆਂ ਦਿੱਤੀਆਂ ਪੁਲਿਸ ਨਾਂ ਦੀ ਕੋਈ ਚੀਜ਼ ਨਹੀਂ ਨਸ਼ਾ ਕਰ ਕਰ ਫਲਾਲ ਦਿੱਤਾ ਮੈਂ ਇੱਕ ਗੱਲ ਮੈਂ ਜ਼ਰੂਰ ਪੰਜਾਬੀਆਂ ਨੂੰ ਸ਼ੋਰ ਕਰੂੰਗਾ ਪੰਜਾਬ ਵਿੱਚ ਅਸ਼ੋਮੀ ਖਾਲੀ ਦਲ ਦੇ ਰਾਜ ਆਉਣ ਤੇ ਇੱਕ ਗੈਂਗਸਟਰ ਨਹੀਂ ਰਹੂਗਾ ਪੰਜਾਬ ਚ ਮੈਂ ਤੁਹਾਨੂੰ ਅੱਜ ਦੱਸਦਾ ਨਾ ਉਹਨਾਂ ਦੇ ਸਮਰਥਕ ਰਹਿਣਗੇ ਪੰਜਾਬ ਵਿੱਚ ਵਾਪਸ ਸ਼ਾਂਤੀ ਦਾ ਮਾਹੌਲ ਉਹ ਵਾਪਸ ਲੈ ਕੇ ਆਵਾਂਗੇ ਨਾਲੇ ਨਸ਼ੇ ਖਤਮ ਕਰਨੇ ਸਾਡੀ ਜਵਾਨੀ ਨੂੰ ਬਚਾਉਣਾ ਸਾਡੇ ਵਾਸਤੇ ਨੰਬਰ 1 ਪ੍ਰਾਇਰਟੀ ਹੈ ਦੇਖੋ ਪੰਜਾਬ ਬਹੁਤ ਪਿੱਛੇ ਚਲੇ ਗਿਆ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਤੁਸੀਂ ਸਾਰੇ ਲੁਧਿਆਣੇ ਵਾਲਿਆ মিডিਆ ਇੱਥੇ ਬੈਠਾ ਹੈ ਲੁਧਿਆਣੇ ਵਿੱਚ ਭਾਵੇਂ ਕੋਈ ਫਲਾਈਓਵਰ ਬਣਿਆ ਹੈ ਭਾਵੇਂ ਕੋਈ ਓਵਰਬ੍ਰਿਜ ਬਣਿਆ ਹੈ ਭਾਵੇਂ ਕੋਈ ਸੜਕਾਂ ਬਣੀਆਂ ਹੈ ਭਾਵੇਂ ਸੀਵਰੇਜ ਪਿਆ ਹੈ ਭਾਵੇਂ ਬਿਊਟੀਫਿਕੇਸ਼ਨ ਹੋਈ ਹੈ ਇੱਕ ਇੱਕ ਚੀਜ਼ ਕੱਲੀ ਸ਼ਰੋਮਣੀ ਖਾਲੀਦਲ ਨੇ ਬਣਾਈ ਹੈ ਇੱਕ ਵੀ 10 ਸਾਲ ਕੈਪਟਨ ਅਮਰਿੰਦਰ ਸਿੰਘ ਦੀ ਰਾਜ ਰਿਹਾ ਹੈ ਆ 3 ਸਾਲਾ ਠੱਗਾਂ ਦਾ ਰਾਜ ਹੈ ਝੰਗ ਵਾਲਿਆਂ ਦਾ ਤੁਸੀਂ ਦੱਸ ਦਿਓ ਇੱਕ ਵੀ ਇੱਥੇ ਇਟ ਲਈ ਹੋਏ ਲਾਉਣੇ ਕੀ ਸੀ ਬਰਬਾਦ ਕਰਤਾ ਪੰਜਾਬ ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹਣਾ ਹੈ ਜੇ ਆਪਾਂ ਨਾ ਇਕੱਠੇ ਹੋਏ ਨਾ ਆਪਣੀ ਇੱਕ ਪਾਰਟੀ ਨੂੰ ਤਗੜਾ ਕੀਤਾ ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਜਵਾਬ ਪੱਕੀ ਦੇਵਾਂਗੇ ਆ ਜਿਹੜੇ ਲੋਕ ਹੈ ਆ ਝੂਠ ਬੋਲ ਕੇ ਲਾਰੇ ਲਾ ਕੇ ਆ ਜਾਂਦੇ ਐ ਠੱਗੀ ਮਾਰ ਲੈਂਦੇ ਐ ਤੇ ਉਹਦੇ ਬਾਅਦ ਫਿਰ ਜੋ ਕਹਿੰਦੇ ਆ ਉਹਦੇ ਉਲਟ ਹੁੰਦੇ ਆ ਸੋ ਮੈਂ ਅੱਜ ਫਿਰ ਤੋਂ ਗਰਚਾ ਪ੍ਰਵਾਦ ਨੂੰ ਤੇ ਉਹਨਾਂ ਸਾਰੇ ਸਮੂਚੀ ਟੀਮ ਦਾ 파ਟੀ ਜੀ ਐ ਕਰਨ ਮਨੂਕਾ ਇਹ ਕਿ ਜੁਨੇਰੀ ਦੇ ਪਰਪਰ ਹੋਰ ਜੀ ਅੱਜ ਸੀਗੋ ਵਾਲੇ ਟੀਮਾਂ ਦੇਖਦਾ ਹੈ ਕਹਿੰਦੇ ਇਲੈਕਸ਼ਨ ਲੱਗ ਸਕਦੇ ਨੇ ਯਾਰ ਆ ਸਾਰੇ ਖਬਰਾਂ ਦੀ ਨਾ ਤੁਸੀਂ ਕਹਾਣੀਆਂ ਇੰਨੀਆਂ ਬਣਾ ਲੈਂਦੇ ਹੋ ਰੋਜ਼ ਬਣਾ ਲੈਂਦੇ ਹੋ ਹਾਂਜੀ ਮੁੱਲਾਪੁਰੀ ਸਾਹਿਬ ਮੈਨੂੰ ਲੱਗਾ ਮੁੱਲਾਪੁਰੀ ਸਾਹਿਬ ਅਡਰੈਸ ਕਰਨਗੇ ਸਾਰਿਆਂ ਨੂੰ ਕਿ ਅੱਜ ਕੀ ਤਾਜ਼ਾ ਖਬਰ ਕਿڑی ਹੈ ਹੈ ਜਿਹੜਾ ਗੱਲ ਰੈਣੀ ਜਿਵੇਂ ਬੀਜਪੀ ਤੇ ਜਾ ਰਹੇ ਲੋਕ ਕੋਲੀਰ ਵੱਟੇ ਵੱਟੇ ਉਹਨਾਂ ਨੂੰ ਟਾਈਮ ਰੇਲ ਕੀ ਕਿਹੜਾ ਚੀਜ਼ ਆਣਾ ਚਾਹੀਦਾ ਮੈਂ ਤਾਂ ਬੀਜਪੀ ਦੇ ਹੈਰਾਨ ਆ ਜਿਹੜੇ ਬੰਦੇ ਲਈ ਜਾਂਦੇ ਤੁਸੀਂ ਗੱਲ ਸਮਝੇ ਨੂ ਜੀਨੂ ਕੁ ਲੁਧਿਆਣੇ ਵਾਲਾ ਪੁੱਛਦਾ ਨਹੀਂ ਵੇਟ ਕਰ ਰਹੇ ਸੀ ਕਿ ਆਜ ਹੀ ਤੇ ਫਿਰ ਅਸੀਂ ਦੱਸਾਵਾਂਗੇ ਸਾਬਤ ਚਲੋ ਬੀਜਪੀ ਹੁਣ ਜੀ ਭਾਜਪਾ ਨੂੰ ਪਤਾ ਲੱਗ ਜੂਗਾ ਉਹੀ کہہ ਰਿਹਾ ਜਿਹੜੀਆਂ ਨੈਸ਼ਨਲ ਪਾਰਟੀਆਂ ਆ ਉੱਥੇ ਬੈਠੇ ਲੀਡਰ ਸੋਚਦੇ ਕੀ ਆਪਣੀ ਚੀਜ਼ ਐ ਉਹਨਾਂ ਨੂੰ ਪਤਾ ਹੀ ਨਹੀਂ ਕੀ ਪੰਜਾਬ ਵਿੱਚੋਂ ਬੰਦੇ ਦੀ ਕੀ ਕਦਰ ਐ ਉਹ ਕੁਝ ਜਿਹੜੀ ਨੈਸ਼ਨਲ ਪਾਰਟੀ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਐ ਕਿ ਨਹੀਂ ਲੈਣਾ ਉਹ ਸੋਚਦੇ ਬਿੱਟੂ ਬਹੁਤ ਵੱਡਾ ਲੈ ਲਓ ਇਹਨੂੰ ਇੱਥੇ ਭੇਜ ਦਿਓ ਕੈਪਟਨ ਸਾਹਿਬ ਬਹੁਤ ਨੇ ਇਹਨਾਂ ਨੂੰ ਕਿਥੇ ਇੱਧਰ ਭੇਜ ਦਿਓ ਬਾਕ ਪਤਾ ਲੱਗੂ ਜਦੋਂ ਸਾਰਿਆਂ ਦੀ ਜਬਾਨ ਦਾ ਜਬਤ ਹੋਈ ਸਰਕਾਰ ਨੇ ਕਾਲੀਦਾਨ ਕੱਟ ਤੱਕ ਬਣੀ ਜਿਹੜੀਆਂ ਅਸੀਂ ਕੰਟਰੋਲ ਰੱਖੋ ਬਹੁਤ ਜਲਦੀ ਬਹੁਤ ਜਲਦੀ ਅੱਛਾ ਸਰ ਸਰ ਜਿਹੜੀ ਲਗਾਤਾਰ ਸਰਕਾਰ ਲੈ ਰਹੀ ਹੈ ਪਹਿਲਾਂ ਛੱਬੀਆਂ ਮੰਡੀਆਂ ਪ੍ਰਾਈਵੇਟ ਕਰਦੇ ਫਿਰ ਉਸ ਤੋਂ ਬਾਅਦ ਡਿਊਟੀਫਿਕੇਸ਼ਨ ਕੈਂਸਲ ਕਰਤਾ ਜੀ ਆ ਸਾਰੀ ਚੀਜ਼ ਆ ਜਿਹੜਾ ਮੁੱਖ ਮੰਤਰੀ ਹੈ ਝਾਰੂ ਵਾਲੀ ਪਾਰਟੀ ਆ ਸਾਰਾ ਹੀ ਇਸ਼ਾਰੇ ਤੇ ਹੁਣ ਉਹ ਡਰਦਾ ਹੈ ਆ ਜਿਹੜਾ ਮੁੱਖ ਮੰਤਰੀ ਹੈ ਡਰਦਾ ਹੈ ਕਿ ਕੇਜਰੀਵਾਲ ਮੰਗੂ ਮੈਨੂੰ ਨਾ ਅੰਦਰ ਕੀਤਾ ਜਾਏ ਹੁਣ ਕੀ ਕੀਤਾ ਜੋ ਉੱਤੋਂ ਹੁਕਮ ਆ ਰਿਹਾ ਹੈ ਕੋਈ ਮੰਨ ਰਿਹਾ ਹੈ ਪ੍ਰਾਈਵੇਟਾਈਜ਼ ਕਰਨਾ ਹਾਂਜੀ ਕਰਦਣਾ ਹੈ ਬਾਰਡਰ ਤੇ ਰੋਕ ਲੋ ਰੋਕਣਾ ਹੈ ਇੱਥੇ ਜੋ ਇੱਥੇ ਜੋ ਕੁਝ ਕਰਾਉਣਾ ਕਰਾਈ ਜਾਂਦੇ ਆ ਭਗਵੰਤ ਮਾਨ ਤਾਂ ਡਰੇ ਬੈਠਾ ਉਹ ਤਾਂ ਉਹ ਤਾਂ ਖੁਸ਼ ਹੈ ਕਿ ਕੇਜਰੀਵਾਲ ਗਿਆ ਤੇ ਸਾਰਿਆਂ ਦੇ ਸੁਪਨੇ ਉਹਨੇ ਪੂਰੇ ਕਰਤੇ ਤੂੰ ਨਾ ਵੀ ਆ ਤਾਂ ਹੁਣ ਹੁਣ ਆ ਤਾਂ ਹੁਣ ਕਟਕੁੱਟ ਨਹੀਂ ਬਣ ਕੇ ਰਹਿ ਗਿਆ ਵੀਡੀ ਮੰਗੀ ਪਰ ਪੰਜਾਬ ਬਚਾਓ ਜਾਰੀ ਰਹੀ ਦਿੱਲੀ ਵਿੱਚ ਕਾਂਗਰਸ ਦਾ ਫੋਰਸ ਟੈਨੈਂਟ ਇੱਥੇ ਡੈਮੋਸਟਰੇਟ ਅੱਜ ਗੁਰਨੂ ਮੰਗਮਦਰ ਦੇ ਕੇ ਆਏ ਨੇ ਸ਼ਰਾਬ ਦੇ ਮਾਮਲੇ ਦੇ ਵਿੱਚ ਉਹ ਕਹਿੰਦੇ ਉੱਥੇ ਧੰਨਾਂ ਲਾ ਰਹੇ ਨੇ ਉੱਥੇ ਮੈਂ ਉਹੀ ਕਹਿ ਰਿਹਾ ਦੋ ਚੋਰ ਇਕੱਠੇ ਹੋਏ ਆ ਸ਼ਰਾਬ ਕੋਡਾਲਾ ਜੋ ਪੰਜਾਬ ਚ ਹੈ ਉਹ ਦਿੱਲੀ ਵਾਲੇ ਤੋਂ ਵੱਡਾ ਕੋਡਾਲਾ ਹੈ ਤੇ ਉਸੇ ਹੀ ਉਸੇ ਜਿਹਨੇ ਦਿੱਲੀ ਕੀਤਾ ਉਹੀ ਆਰਕੀਟੈਕਟ ਹੈ ਦਾ ਪੰਜਾਬ ਦਾ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਨਾ ਕਿ ਗਵਰਨਰ ਦੇ ਕੋਲ ਗੈਕ ਸਿਹਤियां ਉੱਥੇ ਜਾ ਕੇ ਕੇਜਰੀਵਾਲ ਨੂੰ ਕਰ ਢੂ ਬਚਾਉਣ ਦੀ ਗੱਲ ਕਰਦੇ ਹੋ ਜੇ ਜੇ ਤੁਹਾਨੂੰ ਹਿੰਮਤ ਹੈ ਤੇ ਉੱਥੇ ਸ਼ੇਮ ਕੁਟਾਲਾ ਉਹ ਸ਼ੇਮ ਉਹ ਤੋਂ ਵੱਡਾ ਕੁਟਾਲਾ ਇੱਥੇ ਆ ਉਹੀ ਕੰਪਨੀਆਂ ਜਿਨ੍ਹਾਂ ਨੂੰ ਉੱਥੇ ਦਿੱਤਾ ਹੈ ਉਹੀ ਕੰਪਨੀ ਨੂੰ ਇੱਥੇ ਦਿੱਤਾ ਹੈ ਉਹੀ ਪਾਲਿਸੀ ਉੱਥੇ ਹੈ ਵਾਟ ਟੂ ਵਾਟ ਆ ਪਾਲਿਸੀ ਇੱਥੇ ਹੈ ਆ ਡਰਾਮੇ ਆ ਸਾਰੇ ਇਕੱਠੇ ਆ ਇਸ ਕਰਕੇ ਮੈਂ ਕਹਿੰਦਾ ਪੰਜਾਬ ਨੂੰ ਬਚਾਈਏ ਆਪਣੀ ਖੇਤੀ ਪਾਰਟੀ ਤੱਕੜਾ ਕਰਦੇ ਜੀੜੀ ਵਾਲੇ ਕੀ ਕਹਿੰਦਾ ਜੰਦੂ ਜੀੜੀ ਦੇ ਜ਼ਾਮ ਤੇ ਹਰ ਬੰਦੇ ਨੂੰ ਡਰਾਇਆ ਜਾ ਰਿਹਾ ਮੈਂ ਤਾਂ ਹੁਣ ਹਰ ਇੰਡਸਟਰੀ ਸੇ ਡਰਦਾ ਵਰਤੋ ਜੀੜੀ ਜੀੜੀ ਹਲੇ ਤਾਂ ਥੋੜੀ ਪਾਰੀ ਐ ਥੋੜੀ ਹੋਣ ਵਾਲੀ ਐ ਜੇ ਖਬਰ ਗਲਤ ਨਹੀਂ ਜੀੜੀ ਆ